ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਐਸਜੀਪੀਸੀ ਦੇ ਅਧੀਨ ਆਉਂਦੀ ਸਾਰਾਗੜ੍ਹੀ ਸਰਾਂ ਦੇ ਅਧਿਕਾਰੀਆਂ ਨੇ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ। ਸਰਾਂ ਦੇ ਵਿੱਚ ਰੁਕੇ ਹੋਏ ਇੱਕ ਸ਼ਰਧਾਲੂ ਦੇ ਪੈਸੇ ਅਧਿਕਾਰੀਆਂ ਨੇ ਵਾਪਸ ਕੀਤੇ ਨੇ। ਜਾਣਕਾਰੀ ਦੇ ਅਨੁਸਾਰ ਸਾਰਾਗੜ੍ਹੀ ਸਰਾਂ ਦੇ ਵਿੱਚ ਰੁਕੇ ਦਿੱਲੀ ਤੋਂ ਆਏ ਸ਼ਰਧਾਲੂ ਜਦੋਂ ਵਾਪਸ ਗਏ ਤਾਂ ਉਹਨਾਂ ਦਾ ਸਤੱਤਰ ਹਜ਼ਾਰ ਰੁਪਇਆ ਸਰਾਂ ਦੇ ਕਮਰੇ ਦੇ ਵਿੱਚ ਰਹਿ ਗਿਆ ਸੀ, ਜਿਹਦੀ ਸ਼ਰਧਾਲੂ ਨੂੰ ਬਿਲਕੁਲ ਵੀ ਜਾਣਕਾਰੀ ਨਹੀਂ ਸੀ ਅਤੇ ਜਦੋਂ ਕਮਰਾ ਖਾਲੀ ਕਰਨ ਤੋਂ ਬਾਅਦ ਸਰਾਂ ਦੇ ਪ੍ਰਬੰਧਕਾਂ ਦੇ ਵੱਲੋਂ ਕਮਰੇ ਦੀ ਜਾਂਚ ਕੀਤੀ ਗਈ ਤਾਂ ਉਹਨਾਂ ਨੇ ਦੇਖਿਆ ਕਿ ਕਮਰੇ ਦੇ ਵਿੱਚ ਸਤੱਤਰ ਹਜ਼ਾਰ ਰੁਪਏ ਪਏ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਜਾਣਕਾਰੀ ਸਰਾਂ ਦੇ ਮੈਨੇਜਰ ਨੂੰ ਦਿੱਤੀ ਅਤੇ ਬਾਅਦ ਵਿੱਚ ਸ਼ਰਧਾਲੂ ਦਾ ਐਡਰੈਸ ਪਤਾ ਕੀਤਾ ਗਿਆ। ਇਹ ਜਾਣਕਾਰੀ ਜਿਹੜੀ ਹੈ ਦਿੱਤੀ ਜਾਂਦੀ ਹੈ ਅਤੇ ਸ਼ਰਧਾਲੂ ਦੇ ਪਰਿਵਾਰਕ ਮੈਂਬਰਾਂ ਨੇ ਸਾਰਾਗੜ੍ਹੀ ਸਰਾਂ ਦੇ ਵਿੱਚ ਪਹੁੰਚ ਕੇ ਸਤੱਤਰ ਹਜ਼ਾਰ ਰੁਪਏ ਰਿਸੀਵ ਕੀਤੇ। ਇਸ ਦੌਰਾਨ ਉਹਨਾਂ ਨੇ ਸਾਰਾਗੜ੍ਹੀ ਸਰਾਂ ਦੇ ਮੈਨੇਜਰ ਗੁਰਪ੍ਰੀਤ ਸਿੰਘ ਦਾ ਅਤੇ ਸਰਾਂ ਦੇ ਪ੍ਰਬੰਧਕਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਰੂਹਾਨੀਅਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ, ਜਿੱਥੋਂ ਰੋਜ਼ਾਨਾ ਲੱਖਾਂ ਦੀ ਗਿਣਤੀ ਦੇ ਵਿੱਚ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੀਆਂ ਨੇ ਅਤੇ ਦੂਰ ਦਰਾਡਿਓਂ ਆਉਣ ਵਾਲੀਆਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਬਣੀਆਂ ਸਰਾਵਾਂ ਦੇ ਵਿੱਚ ਰੁਕਦੀਆਂ ਨੇ, ਜਿੱਥੇ ਕਿ ਇਮਾਨਦਾਰੀ ਦੀ ਮਿਸਾਲ ਜਿਹੜੀ ਹੈ ਕਾਇਮ ਕੀਤੀ ਗਈ ਹੈ ਅਤੇ ਸ਼ਰਧਾਲੂਆਂ ਦੇ ਵੱਲੋਂ ਇਹਨਾਂ ਪ੍ਰਬੰਧਕਾਂ ਦਾ ਸਤੱਤਰ ਹਜ਼ਾਰ ਰੁਪਏ ਵਾਪਸ ਕਰਨ ਤੇ ਧੰਨਵਾਦ ਕੀਤਾ ਗਿਆ ਹੈ।
ये अ, हमारी अ, चाचा जी आए थे, उनके सामान रह गया था बेड के नीचे, उनको पता भी नहीं था, बट इन्होंने काफ़ी हेल्प करी। ਇਹ ਇਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਪੈਸੇ ਰਹਿ ਗਏ ਹੈ। ਨੌ ਸੌ ਪੰਜ ਕਮਰੇ 'ਚ ਉਹ ਰੁਕੇ ਸੀ ਤੇ ਜਦ ਉਹਨਾਂ ਨੇ ਕੀਤਾ ਹੋਣਾ ਤਾਂ ਉਹਨਾਂ ਦਾ ਆਪਣੇ ਆਪ ਹੀ ਫੋਨ ਆਇਆ। ਗੁਰਿੰਦਰਪਾਲ ਜੀ ਜਿਹੜੇ ਇੱਥੇ ਕ- ਕਮੇਟੀ 'ਚ ਹੈ ਤੇ ਬਾਕੀ ਲੋਕ ਹੈ, ਉਹਨਾਂ ਨੇ ਆਪਣਾ ਫੋਨ ਕੀਤਾ, ਦੱਸਿਆ ਸਾਨੂੰ ਤੇ ਉਹਨਾਂ ਨੇ ਸਾਨੂੰ ਹੈਲਪ ਕੀਤੀ। ਸਾਰੇ ਪੈਸੇ ਪੂਰੇ ਸਹੀ ਸਲਾਮਤ ਵਾਪਸ ਮਿਲ ਗਏ ਤੇ ਉਹਨਾਂ ਦਾ ਸ਼ੁਕਰੀਆ। ਤੇ ਅਸੀਂ ਦਿੱਲੀ ਤੋਂ ਆਏ ਸੀ, ਉਹ ਵੀ ਦਿੱਲੀ ਤੋਂ ਆਏ ਸੀ।
ਕਿੱਥੋਂ ਆਏ ਸੀ? ਕਿੰਨੇ ਪੈਸੇ ਰਹਿ ਗਏ ਸੀ?
ਸੱਤਰ ਹਜ਼ਾਰ ਸੀਗੇ, ਉਹ ਰਹਿ ਗਏ ਸੀਗੇ ਪੂਰੇ, ਉਸ ਤਰ੍ਹਾਂ ਸਹੀ ਸਲਾਮਤ ਉਸ ਤਰ੍ਹਾਂ ਮਿਲ ਕੇ ਵਾਪਸ।
ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਪੈਸੇ ਰਹਿ ਗਏ, ਪਰ ਉਹਨਾਂ ਨੇ ਆਪਣੇ ਆਪ ਹੀ ਦੱਸਿਆ ਉਹਨਾਂ ਨੂੰ।
ਹੋਰ ਵੀ ਹੋਟਲਸ ਹੁੰਦੇ ਆ, ਸਰਾਵਾਂ ਹੁੰਦੀਆਂ, ਕੀ ਮੈਸੇਜ ਕੀ ਦੇਣਾ ਚਾਹੋਗੇ?
ਵੀ ਸਭ ਨੂੰ ਇਦਾਂ ਕਰਨਾ ਚਾਹੀਦਾ, ਜੇ ਕਿਸੇ ਹੋਟਲ 'ਚ ਰਹਿ ਜਾਂਦੇ ਤਾਂ ਤਾਂ ਮਿਲਣੇ ਵੀ ਨਹੀਂ ਸੀ, ਇਹ ਤਾਂ ਇੱਥੇ ਰਹਿ ਗਏ ਸੀ ਤਾਂ ਆਪਣੇ ਆਪ ਹੀ ਮਿਲ ਗਏ। ਤੁਹਾਡਾ ਉਹਨਾਂ ਦਾ ਸ਼ੁਕਰੀਆ, ਕਮੇਟੀ ਦਾ ਸ਼ੁਕਰੀਆ।
ਹਾਂ ਸਰ ਜੀ, ਮੈਂ ਗੁਰਵਿੰਦਰ ਸਿੰਘ, ਸਾਰਾਗੜ੍ਹੀ ਨਿਵਾਸ ਇੰਚਾਰਜ। ਮੇਰੇ ਨਾਲ ਸੁਪਰਵਾਈਜ਼ਰ ਸਰਦਾਰ ਨਾਵਲ ਸਿੰਘ ਜੀ ਬੈਠੇ ਆ। ਰੂਮ ਨੰਬਰ ਨੌ ਸੌ ਪੰਜ ਲੱਗਾ ਸੀ ਜੀ, ਜਿੱਥੋਂ ਦਿੱਲੀ ਤੋਂ ਰਵਿੰਦਰ ਸਿੰਘ ਜੀ ਆਏ ਸੀ ਸੰਗਤ। ਕੱਲ੍ਹ ਚੈੱਕਆਊਟ ਹੋਇਆ, ਅਸੀਂ ਬੈੱਡ ਦੇ ਥੱਲੇ ਸਤੱਤਰ ਹਜ਼ਾਰ ਰੁਪਇਆ ਕੱਢਿਆ ਤੇ ਉਸ ਦੇ ਭਤੀਜਾ ਜੀ ਆਏ ਤੇ ਉਹਨਾਂ ਨੂੰ ਵਾਪਸ ਦੇ ਦਿੱਤਾ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਜਿਹੜੇ ਲੋਕ ਇਸ ਤਰ੍ਹਾਂ ਆਪਣਾ ਸਮਾਨ
ਗੁਰੂ ਘਰ 'ਚ ਜੇ ਕੋਈ ਸੰਗਤ ਦਾ ਸਮਾਨ ਰਹਿ ਜਾਂਦਾ, ਸਟਾਫ ਬਹੁਤ ਇਮਾਨਦਾਰੀ ਨਾਲ ਵਾਪਸ ਕਰਦਾ ਜੀ।
ਸਟਾਫ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ?
ਬਹੁਤ ਧੰਨਵਾਦ ਸਟਾਫ ਦਾ ਵੀ ਜੋ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਜੀ।
ਉਹਨਾਂ ਨੇ
ਕੈਸ਼ ਹੀ ਰਹਿ ਗਿਆ ਸੀ?
ਕੈਸ਼ ਹੀ ਰਹਿ ਗਿਆ ਸੀ ਪੇਮੈਂਟ ਉਹਨਾਂ ਦੀ, ਕੈਸ਼ ਹੀ ਉਹਨਾਂ ਨੂੰ ਵਾਪਸ ਕਰ ਦਿੱਤਾ ਜੀ।
ਤੇ ਉਹ ਆਪਣਾ ਲੈ ਕੇ ਵਾਪਸ ਚਲੇ?
ਵਾਪਸ ਚਲ ਗਏ ਜੀ ਉਹਨੇ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਨਸ਼ੇ ਦੇ ਕਾਰੋਬਾਰ ਨੂੰ ਠੱਲ ਪਾਉਣ ਦੇ ਲਈ ਪਿੰਡ ਪੱਧਰ ਦੇ ਉੱਤੇ ਹੁੰਦੇ ਵਿਰੋਧ ਦੇ ਚੱਲਦਿਆਂ ਨਸ਼ਾ ਤਸਕਰਾਂ ਦੇ ਵੱਲੋਂ ਹੁਣ ਸੈਲਫ ਡਿਫੈਂਸ ਦੇ ਲਈ ਨਾਜਾਇਜ਼ ਅਸਲੇ ਰੱਖਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਜ਼ਾ ਮਾਮਲਾ ਬਠਿੰਡਾ ਦੇ ਥਾਣਾ ਰਾਮਾ ਮੰਡੀ ਤੋਂ ਆਇਆ ਹੈ, ਜਿੱਥੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਨਸ਼ਾ ਤਸਕਰੀ ਦੇ ਕਾਰੋਬਾਰ ਦੇ ਨਾਲ ਜੁੜੇ ਇੱਕ ਨੌਜਵਾਨ ਤੋਂ ਬੱਤੀ ਬੋਰ ਦਾ ਨਾਜਾਇਜ਼ ਅਸਲਾ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਨੇ। ਥਾਣਾ ਰਾਮਾ ਦੇ ਇੰਚਾਰਜ ਇੰਸਪੈਕਟਰ ਹਰਬੰਸ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਾਸ ਗੁਪਤ ਸੂਚਨਾ ਸੀ ਕਿ ਫੂਲੇ ਖਾਰੀ ਦੇ ਰਹਿਣ ਵਾਲੇ ਗੁਰਪ੍ਰੀਤ ਦੇ ਕੋਲ ਇੱਕ ਨਾਜਾਇਜ਼ ਅਸਲਾ ਹੈ। ਇਸ ਸੂਚਨਾ ਦੇ ਆਧਾਰ ਦੇ ਉੱਤੇ ਹੀ ਜਦੋਂ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਕੋਲੋਂ ਬੱਤੀ ਬੋਰ ਦਾ ਇੱਕ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਦੀ ਪਿੰਡ ਦੇ ਵਿੱਚ ਇਹ ਕੁਝ ਨੌਜਵਾਨਾਂ ਦੇ ਨਾਲ ਲਾਗ ਡਾਟ ਸੀ, ਕਿਉਂਕਿ ਗੁਰਪ੍ਰੀਤ ਸਿੰਘ ਨਸ਼ੇ ਦਾ ਕਾਰੋਬਾਰ ਕਰਦਾ ਸੀ ਤੇ ਪਿੰਡ ਦੇ ਨੌਜਵਾਨ ਇਸ ਨੂੰ ਅਜਿਹਾ ਕਰਨ ਤੋਂ ਰੋਕਦੇ ਸੀ, ਜਿਸ ਦੇ ਚੱਲਦਿਆਂ ਗੁਰਪ੍ਰੀਤ ਸਿੰਘ ਦੇ ਵੱਲੋਂ ਸੈਲਫ ਡਿਫੈਂਸ ਦੇ ਲਈ ਇਹ ਨਾਜਾਇਜ਼ ਅਸਲਾ ਜਿਹੜਾ ਹੈ, ਪਿੰਡ ਦੇ ਹੀ ਨੌਜਵਾਨ ਦੇ ਰਾਹੀਂ ਮੱਧ ਪ੍ਰਦੇਸ਼ ਤੋਂ ਮੰਗਵਾਇਆ ਗਿਆ ਸੀ। ਫਿਲਹਾਲ ਉਹਨਾਂ ਦੇ ਵੱਲੋਂ ਗੁਰਪ੍ਰੀਤ ਸਿੰਘ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਤੇ ਪੁੱਛਗਿੱਛ ਲਗਾਤਾਰ ਜਾਰੀ ਹੈ। ਪੁਲਿਸ ਨੂੰ ਕਈ ਵੱਡੇ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ।
ਇਹ ਸਰ ਜੀ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਡੀਐਸਪੀ ਸਾਹਿਬ ਤਲਵੰਡੀ ਸਾਬੋ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰ ਸੀ, ਉਹਨਾਂ ਤੇ ਨਿਗਰਾਨੀ ਰੱਖੀ ਜਾ ਰਹੀ ਸੀ। ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੁੱਲੋਖਾਰੀ ਦਾ ਰਹਿਣ ਵਾਲਾ ਹੈ, ਇਹਦੇ ਕੋਲੇ ਗੈਰ ਕਾਨੂੰਨੀ ਅਸਲਾ ਹੈਗਾ ਤੇ ਉਹਦੇ ਸੰਬੰਧ ਵਿੱਚ ਅਸੀਂ ਇਹਨੂੰ ਅਰੈਸਟ ਕਰਕੇ ਇਹਦੇ ਕੋਲੋਂ ਇੱਕ ਬੱਤੀ ਦਾ ਦੇਸੀ ਪਿਸਟਲ ਤੇ ਦੋ ਰੌਂਦ ਜਿਹੜੇ ਜਿੰਦਾ ਬਰਾਮਦ ਕੀਤੇ ਨੇ ਜੀ।
ਕਿੱਥੋਂ ਲਿਆਂਦਾ ਸੀ? ਕੋਈ ਇਹਦੀ ਜਾਂਚ ਕੀਤੀ ਜਾ ਰਹੀ ਹੈ? ਕੀ ਮਨਸ਼ਾ ਕੀ ਸੀ ਇਹਦੀ?
ਹਾਂਜੀ ਸਰ ਜੀ, ਇਹ ਜਿੰਨਾ ਕੁ ਅਸੀਂ ਇਹਦੀ ਤਫਤੀਸ਼ ਹੁਣ ਤੱਕ ਕੀਤੀ ਹੈ, ਇਹਦੇ ਪਿੰਡ ਦਾ ਇੱਕ ਰਹਿਣ ਵਾਲਾ ਮੁੰਡਾ ਹੈ, ਉਹ ਤੋਂ ਇਹਨੂੰ ਵੈਪਨ ਲਿਆ ਸੀਗਾ ਤੇ ਇਹਨੇ ਐਮਪੀ ਤੋਂ ਮੰਗਾਇਆ ਸੀ ਵੈਪਨ। ਕਾਰਨ ਇਹ ਸੀਗਾ, ਇਹ ਇੱਕ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨ ਇਹਨੂੰ ਇਹ ਕੰਮ ਤੋਂ ਰੋਕਦੇ ਸੀ। ਇਹਨਾਂ ਦੀ ਆਪਸ 'ਚ ਲੜਾਈ ਵੀ ਹੋਈ ਸੀਗੀ। ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸੇਫ ਲਈ ਆਪਣੇ ਕੋਲ ਲਿਆਂਦਾ ਸੀਗਾ ਜੀ।
ਤਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਇਹਦੇ?
ਹਾਂਜੀ, ਇਹ ਤੇ ਦੋ ਆਲਰੇਡੀ ਪਹਿਲਾਂ ਮੁਕੱਦਮੇ ਨੇ, ਕੈਂਟੀ ਦਾ ਮੁਕੱਦਮਾ ਦਰਜ ਹੈ, ਇੱਕ ਸ਼ਰਾਬ ਦਾ ਮੁਕੱਦਮਾ ਦਰਜ ਹੈ ਜੀ।
ਕੀ ਕਾਰਵਾਈ ਕੀਤੀ ਹੈ?
ਸਰ, ਇਹ ਤੇ ਅਸੀਂ ਇੱਕ ਸੌ ਚੌਂਤੀ ਨੰਬਰ ਮੁਕੱਦਮਾ ਜਿਹੜਾ ਆਰਮਜ਼ ਐਕਟ ਤਹਿਤ ਦੇਤਾ। ਅਗਲੀ ਤਫਤੀਸ਼ ਜਾਰੀ ਹੈ। ਜਿੱਥੋਂ ਇਹਨੇ ਵੈਪਨ ਲਿਆਂਦਾ ਹੈ, ਜਿੱਥੇ ਜਿੱਥੇ ਵਰਤਿਆ, ਉਹ ਵੀ ਜੋ ਵੀ ਇਹਦੇ ਵਿੱਚ ਆਊਗਾ, ਉਹ ਅਗਲੀ ਤਫਤੀਸ਼ ਦੌਰਾਨ, ਫਰਦਰ ਤਫਤੀਸ਼ ਦੌਰਾਨ ਲਿਆਂਦਾ ਜਾਊਗਾ ਜੀ।
ਇਹਦੇ ਨਾਲ ਹੋਰ ਕੋਈ ਬੰਦੇ ਸ਼ਾਮਲ ਹੋ ਸਕਦੇ ਨੇ?
ਹਾਂਜੀ, ਹੋ ਸਕਦਾ ਹੈ ਜੀ ਅਗਲੀ ਤਫਤੀਸ਼ ਦੇ ਵਿੱਚ।
ਇਨਕਮ ਟੈਕਸ ਕਮਿਸ਼ਨਰ ਡਾਕਟਰ ਤਰਨਦੀਪ ਕੌਰ ਨੇ ਵੱਲੋਂ ਵੱਖ-ਵੱਖ ਖੇਤਰਾਂ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਦੀਆਂ ਸ਼ਿਕਾਇਤਾਂ ਅਤੇ ਚਿੰਤਾਵਾਂ ਵੀ ਸੁਣੀਆਂ ਜਾ ਰਹੀਆਂ ਨੇ। ਇਨਕਮ ਟੈਕਸ ਵਿਭਾਗ ਦੇ ਵੱਲੋਂ ਵਿਵਾਦ ਅਤੇ ਵਿਸ਼ਵਾਸ ਸਕੀਮ ਦੇ ਤਹਿਤ ਵੱਖ-ਵੱਖ ਖੇਤਰਾਂ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ ਨੇ। ਇਨਕਮ ਟੈਕਸ ਕਮਿਸ਼ਨਰ ਡਾਕਟਰ ਤਰਨਦੀਪ ਕੌਰ ਨੇ ਦੱਸਿਆ ਕਿ ਟੈਕਸ ਅਦਾ ਕਰਨ ਵਾਲਿਆਂ ਦੇ ਲਈ ਇਹ ਸਕੀਮ ਬਹੁਤ ਲਾਹੇਵੰਦ ਸਾਬਤ ਹੋ ਰਹੀ ਹੈ।
ਤਾਂ ਜੋ ਟੈਕਸ ਨਾ ਭਰਨ ਕਰਕੇ ਵਿਵਾਦ ਪੈਦਾ ਹੋਇਆ ਉਸ ਨੂੰ ਖਤਮ ਕਰਕੇ ਅਤੇ ਅਪੀਲਾਂ ਨੂੰ ਖਤਮ ਕਰਕੇ ਟੈਕਸ ਜਿਹੜਾ ਅਦਾ ਕਰਕੇ ਇਸ ਸਕੀਮ ਦਾ ਲਾਹਾ ਲਿਆ ਜਾ ਸਕਦਾ ਹੈ।
ਯੂਨੀਅਨ ਗਵਰਨਮੈਂਟ ਵੱਲੋਂ ਅ, ਇੱਕ ਨਵੀਂ ਸਕੀਮ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਆਈ ਹੈ, ਜਿਹਦਾ ਨਾਮ ਹੈ ਵਿਵਾਦ ਸੇ ਵਿਸ਼ਵਾਸ ਸਕੀਮ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ। ਇਹਦੇ ਵਿੱਚ ਜਿਹੜੇ ਜਿਹੜੇ ਵੀ ਲੋਕਾਂ ਦੇ ਕੇਸ ਅਪੀਲ ਦੀ ਸਟੇਜ ਦੇ ਉੱਤੇ ਹੈਗੇ ਨੇ, ਉਹ ਇਸ ਸਕੀਮ ਦਾ ਲਾਭ ਚੁੱਕ ਸਕਦੇ ਹੈ। ਔਰ ਉਹਦੇ ਵਿੱਚ ਇਸ ਸਕੀਮ ਦੇ ਅ, ਤਹਿਤ ਅ, ਕਾਫੀ ਛੋਟਾਂ ਦਿੱਤੀਆਂ ਜਾਂਦੀਆਂ ਨੇ ਕਿ ਅ, ਜਿਹੜਾ ਬੰਦਾ ਇਸ ਸਕੀਮ ਨੂੰ ਅਵੇਲ ਕਰਦਾ ਹੈਗਾ, ਉਹਦਾ ਜਿਹੜਾ ਟੈਕਸ ਅਮਾਉਂਟ ਡਿਊ ਹੈ, ਉਹਦੇ ਵਿੱਚ ਇੰਟਰਸਟ ਔਰ ਪੈਨਲਟੀ ਨੂੰ ਮਾਫ ਕਰ ਦਿੱਤਾ ਜਾਏਗਾ ਔਰ ਸਿਰਫ ਜਿਹੜਾ ਬੇਸਿਕ ਟੈਕਸ ਹੈਗਾ ਉਹ ਅ, ਲਿਆ ਜਾਏਗਾ। ਉਹਦੇ ਵਿੱਚ ਕਾਫੀ ਫਾਇਦੇ ਹੈਗੇ ਨੇ ਟੈਕਸ ਪੇਅਰ ਨੂੰ, ਜਿਵੇਂ ਇੰਟਰਸਟ ਔਰ ਪੈਨਲਟੀ ਮਾਫ ਹੋ ਜਾਏਗੀ ਔਰ ਜਿਹੜਾ ਕਿ ਡਿਸਪਿਊਟ ਹੈਗਾ, ਜਿਹੜੀ ਅਪੀਲ ਹੈ, ਉਹ ਵੀ ਰਿਜ਼ੋਲਵ ਹੋ ਕੇ ਅ, ਅ, ਜਿਹੜਾ ਹੈ ਉਹਦਾ ਵੀ ਭਾਰ ਜਿਹੜਾ ਹੈ ਉਹ ਟੈਕਸ ਪੇਅਰ ਦੇ ਉੱਤੋਂ ਲੱਥੇਗਾ। ਸੋ ਮੇਰਾ ਤੁਹਾਡੇ ਰਾਹੀਂ ਅ, ਸਾਰੇ ਟੈਕਸ ਪੇਅਰਸ ਨੂੰ ਇਹ ਨਿਵੇਦਨ ਹੈ ਕਿ ਇਸ ਸਕੀਮ ਦਾ ਬਹੁਤ ਜ਼ਿਆਦਾ ਫਾਇਦਾ ਉਠਾਉਣ। ਇਹਦੇ ਨਾਲ ਪਹਿਲਾਂ ਵੀ ਜਿਹੜੀ V S V S one ਆਈ ਸੀ, ਉਹ ਦੋ ਹਜ਼ਾਰ ਬਾਈ ਦੇ ਵਿੱਚ ਆਈ ਸੀਗੀ ਔਰ ਬਹੁਤ ਲੋਕਾਂ ਨੇ ਉਹਦਾ ਫਾਇਦਾ ਚੁੱਕਿਆ ਸੀ। ਉਹਦੀ ਸਕਸੈਸ ਨੂੰ ਦੇਖਦਿਆਂ ਹੋਇਆਂ ਹੀ ਗਵਰਨਮੈਂਟ ਨੇ ਦੁਬਾਰਾ ਇਹ ਸਕੀਮ ਲਾਂਚ ਕੀਤੀ ਹੈ ਔਰ ਅ, ਮੇਰਾ ਸਾਰਿਆਂ ਨੂੰ ਅ, ਇਹ ਬੇਨਤੀ ਹੈ ਕਿ ਇਹਦਾ ਵੱਧ ਤੋਂ ਵੱਧ ਲੋਕਾਂ ਨੂੰ ਇਸ ਬਾਰੇ ਦੱਸੋ ਕਿ ਇਹ ਸਕੀਮ ਆਈ ਹੈਗੀ ਹੈ ਔਰ ਉਹਦਾ ਸਾਰੇ ਲਾਭ ਚੁੱਕਣ, ਤਾਂ ਜੋ ਅਸੀਂ ਜਲਦੀ ਹੀ ਜਿਹੜੇ ਟੈਕਸ ਦੇ ਜਿੰਨੇ ਵੀ ਡਿਸਪਿਊਟਸ ਹੈਗੇ ਹੈ ਉਹ ਖਤਮ ਕਰੀਏ, ਅਪੀਲਸ ਨੂੰ ਖਤਮ ਕਰੀਏ ਔਰ ਡਿਊ ਟੈਕਸ ਭਰਾ ਕੇ ਅ, ਆਪਣਾ ਜਿਹੜਾ ਹੈ ਟੈਕਸ ਪੇਅਰ ਆਪਣਾ ਅ, ਜਿਹੜਾ ਸਾਰਾ ਟਾਈਮ ਹੈ ਉਹ ਅ, ਆਪਣੇ ਕੰਮਾਂ ਵਿੱਚ ਡਿਵੋਟ ਕਰ ਸਕਦਾ ਹੈ, ਬ- ਨਾ ਕਿ ਅ, ਅਪੀਲਾਂ ਦੇ ਵਿੱਚ ਆਪਣਾ ਟਾਈਮ ਜ਼ਾਇਆ ਕਰਕੇ।
ਬਰਨਾਲਾ ਜ਼ਿਲ੍ਹੇ ਦੇ ਪਿੰਡ ਧਨੌਲਾ ਨੇੜੇ ਥਾਣਾ ਮੰਡੀ ਦੇ ਵਿੱਚ ਚਾਰ ਦਸੰਬਰ ਨੂੰ ਇੱਕ ਪ੍ਰੋਗਰਾਮ ਦੇ ਦੌਰਾਨ ਸ਼ੁਰੂ ਹੋਏ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ, ਜਿੱਥੇ ਮੰਗਲ ਸਿੰਘ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਵਾਰਦਾਤ ਬਰਨਾਲਾ ਪੁਲਿਸ ਦੇ ਲਈ ਮਾਮੂਲੀ ਤਕਰਾਰ ਤੋਂ ਸ਼ੁਰੂ ਹੋਈ ਹਿੰਸਾ ਦੀ ਇੱਕ ਉਦਾਹਰਣ ਬਣ ਗਈ। ਇਸ ਮਾਮਲੇ ਦੇ ਬਾਰੇ ਪੁਲਿਸ ਸਬ ਡਿਵੀਜ਼ਨ ਬਰਨਾਲਾ ਦੇ ਉਪ ਕਪਤਾਨ ਸਤਵੀਰ ਸਿੰਘ ਨੇ ਦੱਸਿਆ ਕਿ ਮੰਗਲ ਸਿੰਘ ਅਤੇ ਕਰਨ ਪੁੱਤਰ ਚਮਕੀਲਾ ਦੇ ਵਿਚਕਾਰ ਗੱਲਬਾਤ ਦੇ ਦੌਰਾਨ ਤਕਰਾਰ ਹੋ ਜਾਂਦੀ ਹੈ। ਦੋਵੇਂ ਪਾਸਿਓਂ ਫਿਰ ਗਾਲੀ ਗਲੋਚ ਸ਼ੁਰੂ ਹੋ ਜਾਂਦਾ ਹੈ, ਜੋ ਬਾਅਦ ਵਿੱਚ ਹਿੰਸਾ ਵਿੱਚ ਬਦਲ ਜਾਂਦਾ ਹੈ। ਮਾਮਲਾ ਉਦੋਂ ਹੋਰ ਗੰਭੀਰ ਹੋ ਗਿਆ ਜਦੋਂ ਕਰਨ ਨੇ ਆਪਣੇ ਹੀ ਪਿਤਾ ਚਮਕੀਲਾ ਸਿੰਘ ਨੂੰ ਬੁਲਾ ਲਿਆ ਅਤੇ ਮੌਕੇ ਦੇ ਉੱਤੇ ਪਹੁੰਚੇ ਚਮਕੀਲਾ ਨੇ ਮੰਗਲ ਸਿੰਘ ਦੇ ਨਾਲ ਬਹਿਸ ਕੀਤੀ ਅਤੇ ਉਸ ਨੂੰ ਡਰਾਉਣ ਦੇ ਲਈ ਇੱਕ ਫੁੱਟ ਲੰਬੀ ਕਿਰਚ ਕੱਢ ਲਈ। ਚਮਕੀਲਾ ਨੇ ਮੰਗਲ ਸਿੰਘ ਦੇ ਉੱਤੇ ਕਈ ਵਾਰ ਵਾਰ ਕੀਤੇ। ਇਸ ਦੇ ਨਾਲ ਮੰਗਲ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਹਮਲੇ ਤੋਂ ਬਾਅਦ ਚਮਕੀਲਾ ਅਤੇ ਕਰਨ ਮੌਕੇ ਤੋਂ ਭੱਜਣ ਵਿੱਚ ਕਾਮਯਾਬ ਰਹੇ। ਮੰਗਲ ਸਿੰਘ ਨੂੰ ਤੁਰੰਤ ਇਲਾਜ ਦੇ ਲਈ ਸਿਵਲ ਹਸਪਤਾਲ ਬਰਨਾਲਾ ਲਿਜਾਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਚਮਕੀਲਾ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤਾਂ ਜੋ ਅਗਲੀ ਜਾਂਚ ਨੂੰ ਅੱਗੇ ਵਧਾਇਆ ਜਾ ਸਕੇ।
ਇਹ ਜੀ ਸਾਡੇ ਇੱਥੇ ਚਾਰ ਬਾਰਾਂ ਦੋ ਹਜ਼ਾਰ ਚੌਵੀ ਨੂੰ ਇੱਕ ਘਟਨਾ ਵਾਪਰੀ ਸੀ ਧਨੌਲੇ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਇੱਕ ਕਤਲ ਦੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਮੰਗਲ ਸਿੰਘ ਨਾਮ ਦਾ ਵਿਅਕਤੀ, ਜੋ ਕਿ ਦਾਣਾ ਮੰਡੀ ਦੇ ਨੇੜੇ ਹੀ ਰਿਹਾਇਸ਼ ਹੈ, ਇਹਦਾ ਕਤਲ ਹੋ ਗਿਆ ਸੀ। ਸੋ ਇਹਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਮਿਤੀ ਪੰਜ ਬਾਰਾਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਇੱਕ ਸੌ ਤਿੰਨ ਤੇ ਤਿੰਨ ਪੰਜ ਬੀ ਐਨ ਐਸ ਥਾਣਾ ਧਨੌਲਾ ਦਰਜ ਕੀਤਾ ਗਿਆ ਸੀਗਾ ਦੋ ਵਿਅਕਤੀਆਂ ਦੇ ਖਿਲਾਫ, ਜਿਹਦੇ ਵਿੱਚ ਕਿ ਇੱਕ ਕਰਨ ਤੇ ਇੱਕ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ, ਇਹ ਦੋਨੋਂ ਵਾਸੀ ਨੇੜੇ ਦਾਣਾ ਮੰਡੀ ਧਨੌਲਾ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਜਿਹੜਾ ਇਹਦੇ ਵਿੱਚ ਸਾਹਮਣੇ ਆਇਆ ਕਿ ਇਹਨਾਂ ਦੀ ਉਸ ਦਿਨ ਇੱਕ ਵਿਆਹ ਦਾ ਫੰਕਸ਼ਨ ਦੋਨੋਂ ਇਹ ਪਰਿਵਾਰ ਅਟੈਂਡ ਕਰ ਰਹੇ ਸੀ, ਜਿੱਥੇ ਕਰਨ ਦੋਸ਼ੀ ਕਰਨ ਤੇ ਜਿਹੜਾ ਵਿਕਟਿਮ ਮੰਗਲ ਸਿੰਘ ਹੈਗਾ, ਉਹਨਾਂ ਦੀ ਆਪਸ 'ਚ ਕੋਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉੱਥੇ ਮੌਕੇ ਤੇ ਕਰਨ ਦਾ ਫਾਦਰ ਅਮਰਜੀਤ ਸਿੰਘ ਚਮਕੀਲਾ ਵੀ ਆ ਗਿਆ ਤੇ ਅਮਰਜੀਤ ਸਿੰਘ ਚਮਕੀਲਾ ਨੇ ਇੱਕ ਕਿਰਚ ਦੇ ਨਾਲ ਜਿਹੜਾ ਮੰਗਲ ਸੀ ਉਹਦੇ ਪੇਟ ਦੇ ਵਿੱਚ ਵਾਰ ਕੀਤਾ, ਜਿਹਦੇ ਨਾਲ ਕਾਫੀ ਜ਼ਿਆਦਾ ਬਲੀਡਿੰਗ ਹੋਣ ਦੇ ਨਾਲ ਉਹਦੀ ਦੌਰਾਨ ਰਸਤੇ ਵਿੱਚ ਹੀ ਹਸਪਤਾਲ ਲਿਜਾਣ ਤੋਂ ਪਹਿਲਾਂ ਮੌਤ ਹੋ ਗਈ ਸੀ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜਾ ਦੋਸ਼ੀ ਕਰਨ ਹੈ ਉਹ ਜੁਵਨਾਈਲ ਹੋਣ ਦੇ ਕਾਰਨ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕੀਤਾ ਗਿਆ ਤੇ ਫਰਦਰ ਜਿਹੜੀ ਹੈ ਉਹਨੂੰ ਬਾਲ ਸੁਧਾਰ ਘਰ ਵਿੱਚ ਭੇਜਿਆ ਜਾਏਗਾ। ਨਹੀਂ, ਜੋ ਹੁਣ ਤੱਕ ਦੀ ਆਇਆ ਹੈਗਾ ਕਿ ਇੱਥੋਂ ਦਾਣਾ ਮੰਡੀ ਦੇ ਨੇੜੇ ਇੱਕ ਬਸਤੀ ਹੈ, ਪੱਕੀਆਂ ਰਿਹਾਇਸ਼ਾਂ ਨੇ, ਉੱਥੋਂ ਦੇ ਦੋਨੋਂ ਰਹਿਣ ਵਾਲੇ ਨੇ, ਪੱਕੇ ਐਡਰੈਸ ਨੇ। ਬਾਕੀ ਹਲੇ ਜਦੋਂ ਆਪਾਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਤਾਂ ਸਾਰੇ ਵੇਰਵੇ ਸਾਹਮਣੇ ਆਉਣਗੇ।
ਸਰ, ਕਤਲ ਦਾ ਕਾਰਨ ਕੋਈ ਰੰਜਿਸ਼ ਹੈ ਕੋਈ ਪੁਰਾਣੀ?
ਨਹੀਂ, ਇਹਦੇ ਵਿੱਚ ਇਹੀ ਸਾਹਮਣੇ ਆਇਆ ਕਿ ਵਿਆਹ ਦੇ ਫੰਕਸ਼ਨ ਦੇ ਵਿੱਚ ਪਹਿਲਾਂ ਨੋਰਮਲ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਕਰਨ ਤੇ ਮੰਗਲ ਦੀ ਆਪਸ ਵਿੱਚ ਜ਼ਿਆਦਾ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਹੜਾ ਅਮਰਜੀਤ ਸਿੰਘ ਚਮਕੀਲਾ ਸੀ ਉਹ ਬਹੁਤ ਜ਼ਿਆਦਾ ਤੈਸ਼ ਵਿੱਚ ਆ ਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਫਰਦਰ ਆਪਾਂ ਇਹ ਵੀ ਹਲੇ ਇਹਦੇ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹਦੇ 'ਚ ਕੋਈ ਇਹਨਾਂ ਦੀ ਪੁਰਾਣੀ ਰੰਜਿਸ਼ ਜਾਂ ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਤਾਂ ਨਹੀਂ ਹੈ, ਜਾਂ ਇਸ ਇਹਨਾਂ ਨੇ ਕੋਈ ਅਮਰਜੀਤ ਸਿੰਘ ਨੇ ਕੋਈ ਨਸ਼ਾ ਕੀਤਾ ਹੋਇਆ ਹੋਵੇ, ਇਹ ਵੀ ਪੋਸੀਬਿਲਿਟੀ ਹੈ। ਸੋ ਸਾਰੇ ਐਂਗਲਾਂ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਜੀ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਅਮਰਜੀਤ ਸਿੰਘ ਚਮਕੀਲਾ ਦਾ ਰਿਮਾਂਡ ਹਾਸਲ ਕੀਤਾ ਜਾਏਗਾ। ਜਿਹੜਾ ਦੂਸਰਾ ਦੋਸ਼ੀ ਆ ਉਹ ਜੁਵਨਾਈਲ ਹੋਣ ਕਾਰਨ ਉਹਨੂੰ ਜੁਵਨਾਈਲ ਜਸਟਿਸ ਬੋਰਡ ਦੇ ਅੱਗੇ ਪੇਸ਼ ਕਰਕੇ ਜੋ ਜੁਵਨਾਈਲ ਜਸਟਿਸ ਐਕਟ ਨੇ ਉਹਦੀ ਪ੍ਰੋਵੀਜ਼ਨਸ ਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
ਨਸ਼ਿਆਂ ਦੀ ਰੋਕਥਾਮ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਨੇ ਅਤੇ ਲਗਾਤਾਰ ਨਸ਼ਾ ਤਸਕਰਾਂ ਦੇ ਉੱਤੇ ਸ਼ਿਕੰਜਾ ਵੀ ਕੱਸਿਆ ਜਾ ਰਿਹਾ। ਉੱਥੇ ਹੀ ਨਸ਼ੇ ਦੇ ਆਦੀ ਨੌਜਵਾਨਾਂ ਦਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਇਲਾਜ ਵੀ ਕਰਵਾਇਆ ਜਾ ਰਿਹਾ ਹੈ। ਜੇਕਰ ਗੱਲ ਨਵੇਂ ਬਣੇ ਸਰਪੰਚਾਂ ਦੀ ਕੀਤੀ ਜਾਵੇ ਤਾਂ ਸਰਪੰਚ ਵੀ ਨਸ਼ੇ ਦੀਆਂ ਬੁਰਾਈਆਂ ਨੂੰ ਜੜ ਤੋਂ ਖਤਮ ਕਰਨ ਦੇ ਲਈ ਅੱਗੇ ਆ ਰਹੇ ਨੇ। ਮੋਗਾ ਜ਼ਿਲ੍ਹੇ ਦੇ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਧੂੜਕੋਟ, ਜਿੱਥੋਂ ਦੀ ਪੰਚਾਇਤ ਦੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਕਿ ਜੇਕਰ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਵਿਅਕਤੀ ਨਸ਼ਾ ਤਸਕਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਦਿੰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਗੱਲਬਾਤ ਕਰਦਿਆਂ ਹੋਇਆਂ ਪਿੰਡ ਧੂੜਕੋਟ ਦੇ ਸਰਪੰਚ ਕਰਮਜੀਤ ਕੌਰ ਨੇ ਦੱਸਿਆ ਕਿ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਮਤਾ ਪੇਸ਼ ਕੀਤਾ ਗਿਆ ਹੈ। ਨਸ਼ਾ ਤਸਕਰਾਂ ਨੂੰ ਤਾੜਨਾ ਦਿੱਤੀ ਗਈ ਹੈ ਕਿ ਕੋਈ ਵੀ ਵਿਅਕਤੀ ਪਿੰਡ ਦੇ ਵਿੱਚ ਨਸ਼ਾ ਜਿਹੜਾ ਉਹ ਨਹੀਂ ਵੇਚੇਗਾ ਅਤੇ ਦੁਕਾਨਦਾਰਾਂ ਨੂੰ ਵੀ ਹਦਾਇਤ ਕੀਤੀ ਗਈ ਹੈ, ਪਿੰਡ ਦੇ ਵਿੱਚ ਕਰਿਆਨੇ ਦੀ ਦੁਕਾਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ, ਤੰਬਾਕੂ ਜਿਹੜਾ ਆ ਉਹ ਵੀ ਨਹੀਂ ਵੇਚਿਆ ਜਾਵੇਗਾ। ਜੇਕਰ ਫਿਰ ਵੀ ਕੋਈ ਦੁਕਾਨਦਾਰ ਨਸ਼ਾ ਵੇਚਦਾ ਹੈ ਤਾਂ ਉਸ ਨੂੰ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾਵੇਗਾ ਅਤੇ ਪਿੰਡ ਦੇ ਵਿੱਚ ਬਣੇ ਮੈਡੀਕਲ ਸਟੋਰ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਪਿੰਡ ਦੇ ਵਿੱਚ ਕੋਈ ਵੀ ਨਸ਼ੀਲੀ ਦਵਾਈ ਜਾਂ ਫਿਰ ਕੋਈ ਵੀ ਟੀਕਾ ਜਾਂ ਸਰਿੰਜ ਜਿਹੜੀ ਹੈ ਉਹ ਨਹੀਂ ਵੇਚੀ ਜਾਵੇਗੀ ਜਿਹੜੀ ਕਿ ਨਸ਼ਿਆਂ ਦੇ ਨਾਲ ਸੰਬੰਧਿਤ ਹੋਵੇ। ਉਹਨਾਂ ਨੇ ਕਿਹਾ ਕਿ ਜੇਕਰ ਪਿੰਡ ਦਾ ਕੋਈ ਵੀ ਨਸ਼ਾ ਤਸਕਰ ਫੜਿਆ ਜਾਂਦਾ ਤਾਂ ਉਸ ਦੀ ਕੋਈ ਵੀ ਪਿੰਡ ਦਾ ਬੰਦਾ ਜ਼ਮਾਨਤ ਤੱਕ ਨਹੀਂ ਕਰਵਾਵੇਗਾ।
ਉਸ ਮਤੇ 'ਚ ਜੀ ਪਹਿਲੀ ਤਾਂ ਨਸ਼ਾ ਤਸਕਰਾਂ ਨੂੰ ਤਾੜਨਾ ਕੀਤੀ ਗਈ ਹੈ ਵੀ ਨਸ਼ਾ ਵੇਚਣ ਤੋਂ ਬਾਅਦ ਆ ਜੀ। ਦੂਜੀ ਪਿੰਡ ਦੇ ਦੁਕਾਨਦਾਰਾਂ ਨੂੰ ਵੀ, ਸਟੂਡੈਂਟਾਂ ਨੂੰ ਕੋਈ ਵੀ ਤੰਬਾਕੂ ਜਾਂ ਕੋਈ ਸਿਗਰਟ ਜਾਂ ਕੋਈ ਸਟੈਂਕ ਨਾ ਵੇਚੋ, ਉਹਦੇ 'ਚ ਦੁਕਾਨਦਾਰਾਂ ਨੂੰ ਜੁਰਮਾਨਾ ਲਾਇਆ ਗਿਆ ਦਸ ਹਜ਼ਾਰ ਜੀ। ਤੇ ਤੀਸਰਾ ਹੈਗਾ ਮੈਡੀਕਲ ਵਾਲਿਆਂ ਨੂੰ ਜੀ, ਕੋਈ ਵੀ ਪ- ਪਿੰਡ ਦਾ ਮੈਡੀਕਲ ਵਾਲਾ ਕਿਸੇ ਨੂੰ ਵੀ ਕੋਈ ਨਸ਼ਾ ਨਾ ਵੇਚੇ, ਕੋਈ ਟੀਕਾ ਜਾਂ ਸਿਰੰਜ ਕੋਈ ਚੀਜ਼ ਨਾ ਵੇਚੇ। ਤੇ ਚੌਥਾ ਹੈਗਾ ਜੀ ਆਪਣਾ ਵੀ ਕੋਈ ਵੀ ਪਿੰਡ ਦਾ ਕੋਈ ਨਸ਼ਾ ਤਸਕਰ ਫੜਿਆ ਜਾਂਦਾ, ਪਿੰਡ ਦਾ ਕੋਈ ਵੀ ਉਹਦੀ ਜ਼ਮਾਨਤ ਨਹੀਂ ਦਊਗਾ। ਜੇ ਕੋਈ ਵੀ ਜ਼ਮਾਨਤ ਦਿੰਦਾ ਜਾਂ ਕੋਈ ਸ਼ਨਾਖਤ ਕਰਦਾ, ਉਹਦੇ ਫਿਰ ਉਹਦੇ ਤੇ ਫਿਰ ਪੰਚਾਇਤ ਕਾਰਵਾਈ ਕਰੂਗੀ ਤੇ ਕਾਨੂੰਨੀ ਕਾਰਵਾਈ ਵੀ ਪ੍ਰਸ਼ਾਸਨ ਨੂੰ ਕਹਿ ਕੇ ਕਰਵਾਵਾਂਗੇ ਜੀ। ਉਹਨਾਂ ਨੂੰ ਵੀ ਜੀ ਅਸੀਂ ਰਿਕੁਐਸਟ ਕਰਦੇ ਹਾਂ ਵੀ ਸਾਰੇ ਜਾਣੇ ਮਤੇ ਪਾਓ, ਪਿੰਡਾਂ 'ਚ ਨਸ਼ੇ ਦਾ ਬਹੁਤ ਮਾਹੌਲ ਖਰਾਬ ਆ, ਥੋੜ੍ਹਾ ਜਿਹਾ ਪਿੰਡਾਂ ਦੀ ਦਸ਼ਾ ਬਦਲੇ।
ਉਹ ਜਿਹੜਾ ਨਸ਼ਾ ਛੁਡਾਉਣ ਵਾਸਤੇ ਸਰਪੰਚ ਸਾਰੇ ਪਿੰਡ 'ਚ ਸੁਬਾਹ ਸ਼ਾਮ ਗੇੜਾ ਦਿੰਦਾ ਤੇ ਨਸ਼ਾ ਜਿਹੜੇ ਖਾਂਦੇ ਬੰਦੇ ਆ ਉਹਨਾਂ ਨੂੰ ਘੂਰਦਾ ਤੇ ਪਿੰਡ ਦੇ ਵਿਕਾਸ ਲਈ ਉਹ ਪਹਿਲ ਦੇ ਆਧਾਰ ਤੇ ਕੰਮ ਕਰ ਰਿਹਾ, ਕੋਲ ਖੜ ਕੇ ਕੰਮ ਕਰਾਉਂਦਾ। ਇਹੋ ਜਿਹਾ ਸਰਪੰਚ ਸਾਰੇ ਪਿੰਡਾਂ 'ਚ ਹੋਣਾ ਚਾਹੀਦਾ ਪੰਜਾਬ 'ਚ, ਜਿਹੜਾ ਪਿੰਡ ਧੂਰਕੋਟ ਦਾ ਸਰਪੰਚ ਹੈ।
ਤੇ ਕੀ ਜਿਹੜੇ ਦੁਕਾਨਾਂ ਤੇ ਵੀ ਨਸ਼ਾ ਵਿਕਦਾ ਸੀ ਪਹਿਲਾਂ?
ਨਹੀਂ, ਇੰਨੀ ਜਾਣਕਾਰੀ ਨਹੀਂ ਹੈ। ਜਿਹੜੇ ਖਾਂਦੇ ਪੀਂਦੇ ਆ ਉਹਨਾਂ ਨੂੰ ਜ਼ਰੂਰ ਉਹ ਫੜਦਾ ਕਰਦਾ ਤੇ ਮਨਾ ਕਰਦਾ, ਉਹਨਾਂ ਨੂੰ ਚੰਗੇ ਰਾਹ ਪਾਉਂਦਾ, ਸਾਰਿਆਂ ਨੂੰ ਨਸ਼ੇ ਵਾਲਿਆਂ ਨੂੰ ਛਡਾਉਂਦਾ ਨਸ਼ਾ। ਹਾਂ, ਮੈਡੀਕਲਾਂ ਤੇ ਹੋਰ ਸਾਰੇ ਤੇ ਦੁਕਾਨਾਂ ਤੇ ਹਰੇਕ ਚੀਜ਼ ਨੂੰ ਚੈੱਕ ਕਰਦਾ ਪਿੰਡ ਦੀ ਨੂੰ, ਸਕੂਲਾਂ ਨੂੰ।
ਜੇ ਕਿ ਤੁਹਾਡੇ ਕਹਿਣ ਦਾ ਵਧੀਆ ਉਪਰਾਲਾ ਕਰ ਰਹੇ ਆ।
ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ।
ਮਤੇ ਦੇ ਵਿੱਚ ਜੀ ਸਾਰਾ ਹੀ ਪਾਇਆ ਗਿਆ, ਜੇ ਕੋਈ ਗੈਰ ਕਾਨੂੰਨੀ ਨਸ਼ਾ ਵੇਚਦਾ, ਜਿਵੇਂ ਚਿੱਟਾ, ਡਰੱਗ ਜਾਂ ਹੋਰ ਵੀ ਕੋਈ ਨਸ਼ੀਲੀ ਪਦਾਰਥ ਵੇਚਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਸਮੁੱਚੀ ਪੰਚਾਇਤ ਵੱਲੋਂ ਤੇ ਨਸ਼ਾ ਰੋਕੂ ਕਮੇਟੀ ਵੱਲੋਂ ਜੀ।
ਓਕੇ, ਤੇ ਜੇ ਫੇਰ ਵੀ ਲੋਕ ਬਾਜ਼ ਨਹੀਂ ਆਉਂਦੇ ਤਾਂ ਫਿਰ ਕੀ ਅਗਲਾ ਕਦਮ ਕੀ ਹੋਊਗਾ?
ਕਾਨੂੰਨੀ ਕਾਰਵਾਈ ਜੀ।
ਤੇ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਇਹੀ ਸੰਦੇਸ਼ ਦਿੰਦੇ ਆ ਵੀ ਸਾਡੇ ਨਾਲ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਜੀ।
ਸੋ ਫਿਲਹਾਲ ਇਸ Bulletin ਦੇ ਵਿੱਚ ਇੰਨਾ ਹੀ। ਖਬਰਾਂ ਦਾ ਦੌਰ ਲਗਾਤਾਰ ਜਾਰੀ, ਤੁਸੀਂ ਦੇਖਦੇ ਰਹੋ the unmute. ਧੰਨਵਾਦ।